ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਿੰਬੂਆਂ ਦਾ ਮਿੱਠਾ ਅਚਾਰ ਪਾਉਣ ਲੱਗੇ ਹਾਂ, ਖੱਟ ਮਿੱਠਾ ਅਚਾਰ। ਤੁਸੀਂ ਦੇਖ ਕੇ ਹੈਰਾਨ ਹੁੰਦੇ ਹੋਵੋਗੇ ਵੀ ਇਹ ਹਰੇ ਨਿੰਬੂ ਆ। ਹਾਂਜੀ, ਮੈਂ ਹਰੇ ਨਿੰਬੂਆਂ ਦਾ ਹੀ ਅਚਾਰ ਪਾਉਂਦੀ ਹੁੰਦੀ ਆ। ਭਲਾ ਤੁਸੀਂ 5 ਸਾਲ ਰੱਖ ਲਓ, ਭਲਾ 10 ਸਾਲ ਰੱਖ ਲਓ, ਇਹ ਅਚਾਰ ਕਦੇ ਵੀ ਖਰਾਬ ਨਹੀਂ ਹੋਊਗਾ। ਕਿਉਂਕਿ ਇਹ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਜਦੋਂ ਨਿੰਬੂ ਦਾ ਅਚਾਰ ਪਾਉਣਾ, ਉਹ ਨਿੰਬੂ ਲੈਣੇ ਆ ਜਿਨ੍ਹਾਂ ਦੀ ਫੋਲਕ ਪਤਲੀ ਹੋਵੇ ਉੱਤੋਂ, ਕਿਉਂਕਿ ਉਹ ਛੇਤੀ ਗਲ ਜਾਂਦੀ ਹੈ ਤੇ ਛੇਤੀ ਅਚਾਰ ਬਣ ਜਾਂਦਾ। ਜਿਵੇਂ ਹੁਣ ਇੱਥੋਂ ਦੀ ਗੱਲ ਕਰੀਏ, ਬਾਹਰ ਦੀ ਗੱਲ ਕਰੀਏ ਆਪਾਂ, ਇੱਥੇ ਜਿਵੇਂ ਆਪਣੇ ਇੰਡੀਆ ਏਡੇ ਏਡੇ ਪੀਲੇ ਨਿੰਬੂ ਮਿਲਦੇ ਆ, ਆਪਾਂ ਉਹਨਾਂ ਦਾ ਅਚਾਰ ਪਾਉਂਦੇ ਆ। ਇੱਥੇ ਏਡੇ ਏਡੇ ਪੀਲੇ ਨਿੰਬੂ ਨਹੀਂ ਮਿਲਦੇ, ਉਹ ਵੱਡੇ ਪੀਲੇ ਨਿੰਬੂ, ਇਹਨਾਂ ਤੋਂ ਥੋੜ੍ਹੇ ਜਿਹੇ ਵੱਡੇ ਪੀਲੇ ਨਿੰਬੂ ਮਿਲਦੇ ਆ। ਜਿਹੜੀ ਉਹਨਾਂ ਦੀ ਉੱਪਰਲੀ ਫੋਲਕ ਹੁੰਦੀ ਆ, ਉਹ ਬਹੁਤ ਜ਼ਿਆਦਾ ਸਖਤ ਹੁੰਦੀ ਆ, ਬਹੁਤ ਜ਼ਿਆਦਾ ਕੈੜੀ ਹੁੰਦੀ ਆ। ਮੈਂ ਉਹਨਾਂ ਦਾ ਅਚਾਰ ਪਾ ਕੇ ਦੇਖਿਆ ਸੀ, ਉਹ ਅਚਾਰ ਨਾ ਤਾਂ ਖਾਣ 'ਚ ਸਵਾਦ ਬਣਦਾ ਤੇ ਉਹਨੂੰ ਬਣਨ ਨੂੰ ਵੀ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਵਾ। ਤੇ ਇਹ ਜਿਹੜੇ ਨਿੰਬੂ ਆ, ਇੱਥੇ ਨਿੰਬੂ ਬਹੁਤ ਤਰ੍ਹਾਂ ਦੇ ਮਿਲਦੇ ਆ। ਕਈ ਨਿੰਬੂ ਉਹਨਾਂ ਦਾ ਅਚਾਰ ਬਿਲਕੁਲ ਵੀ ਬਣਦਾ ਨੀਗਾ। ਤੇ ਮੈਂ ਇਹਨਾਂ ਨਿੰਬੂਆਂ ਦਾ ਹੀ ਅਚਾਰ ਪਾਉਂਦੀ ਹੁੰਦੀ ਆ, ਹਰੇ ਨਿੰਬੂਆਂ ਦਾ। ਤੇ ਹਰੇ ਨਿੰਬੂਆਂ ਦਾ ਆਪਾਂ ਅਚਾਰ ਪਾਉਣਾ ਵਾ। ਇਹ 5.5 ਕਿਲੋ ਨਿੰਬੂ ਆ ਤੇ ਇਹਨਾਂ ਨੂੰ ਮੈਂ ਧੋ ਲਿਆ ਸੀਗਾ, ਧੋ ਕੇ ਮੈਂ ਇਹਨਾਂ ਨੂੰ ਸੁੱਕਣੇ ਪਾਤਾ ਸੀ। ਤੇ ਹੁਣ ਆਪਾਂ ਇਹਨਾਂ ਨੂੰ ਕੱਟਣਾ ਵਾ। ਤੇ ਇਹਨਾਂ ਨੂੰ ਕਿਵੇਂ ਕੱਟਣਾ, ਜਿਵੇਂ ਹੁਣ ਆਹ ਨਿੰਬੂ ਆ, ਨਿੰਬੂ ਦੇ ਉੱਤੇ ਕਈ ਵਾਰ ਐਂ ਉੱਤੇ ਲੱਗਿਆ ਹੁੰਦਾ ਵਾ ਆਹ, ਤੇ ਇਹ ਆਪਾਂ ਉੱਤੋਂ ਲਾਹੁਣਾ ਵਾ ਇੱਦਾਂ, ਇਹਨੂੰ ਵਿੱਚ ਨਹੀਂ ਪਾਉਣਾ। ਤੇ ਹੁਣ ਆਪਾਂ ਜਿਵੇਂ ਆਹ ਨਿੰਬੂ ਆ, ਜੇ ਇਹ ਨਿੰਬੂ ਜਿਵੇਂ ਹੁਣ ਆਹ ਇਕੱਠੇ ਮੇਰੇ ਸੁੱਕਣੇ ਪਾਏ ਹੋਏ ਸੀ, ਕਈ ਵਾਰ ਥੱਲਿਓਂ ਨਿੰਬੂ ਗਿੱਲੇ ਨਿਕਲ ਜਾਂਦੇ ਆ, ਤਾਂ ਉਹਨੂੰ ਐਂ ਕੱਪੜੇ ਦੇ ਨਾਲ ਜਾਂ ਤੁਸੀਂ ਪੇਪਰ ਲੈ ਲਓ ਜਾਂ ਸਾਫ਼ ਕੱਪੜਾ ਧੋਤਾ ਹੋਇਆ, ਉਹਨੂੰ ਐਂ ਸਾਫ਼ ਕਰ ਲਓ। ਸਾਫ਼ ਕਰਕੇ ਉਹਨੂੰ ਹੁਣ ਆਪਾਂ ਕੱਟ ਲਾਉਣਾ। ਇਹ ਆਪਾਂ ਦੂਏ ਲੋਟ ਸਾਰੇ ਨਹੀਂ ਕੱਟਣੇ, ਇਹਨਾਂ ਨੂੰ ਇਦਾਂ ਕੱਟ ਲਾਉਣਾ ਵਾ ਪੂਰੇ ਧਿਆਨ ਨਾਲ, ਇੱਥੋਂ ਤੱਕ ਹੀ ਕੱਟ ਲਾਉਣਾ, ਇਹਨਾਂ ਨਿੰਬੂ ਦੇ ਥੱਲੇ ਨਹੀਂ ਕੱਟ ਲੱਗਣਾ ਚਾਹੀਦਾ। ਤੇ ਇਦਾਂ ਹੀ ਆਪਾਂ ਇੱਧਰ ਤੇ ਇਹਨੂੰ ਆਪਾਂ ਇਦਾਂ ਚਾਰ ਫਾੜੀਆਂ ਵਿੱਚ ਐਂ ਕੱਟ ਲਾ ਲੈਣਾ, ਪੂਰਾ ਨਹੀਂ ਕੱਟਣਾ। ਤੇ ਇਦਾਂ ਆਪਾਂ ਸਾਰੇ ਨਿੰਬੂਆਂ ਨੂੰ ਕੱਟ ਲਾ ਕੇ ਰੱਖਣਾ ਵਾ। ਮੈਂ ਤੁਹਾਨੂੰ ਦਿਖਾਉਣੀ ਆ, ਇਦਾਂ ਹੀ ਲਾਉਣੇ ਆ ਤੁਸੀਂ। ਹਾਂਜੀ, ਆਪਾਂ ਸਾਰੇ ਨਿੰਬੂਆਂ ਨੂੰ ਇਦਾਂ ਹੀ ਕੱਟ ਲਾਉਣਾ ਜਿੱਦਾਂ ਆਹ ਲਾਇਆ ਹੋਇਆ ਵਾ, ਪੂਰੇ ਨਹੀਂ ਕੱਟਣੇ ਆਪਾਂ। ਇਦਾਂ ਸਾਰੇ ਨਿੰਬੂਆਂ ਨੂੰ ਕੱਟ ਲਾ ਲੈਣਾ ਵਾ। ਮੈਂ ਤੁਹਾਨੂੰ ਥੋੜ੍ਹੇ ਜਿਹੇ ਕੱਟ ਲਾ ਕੇ ਦਿਖਾਤੇ ਆ, ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ, ਇਸ ਕਰਕੇ ਮੈਂ ਤੁਹਾਨੂੰ ਥੋੜ੍ਹੇ ਨਿੰਬੂਆਂ ਦਾ ਦੱਸ ਦੂੰ ਗਾਂਹ ਕੀ ਕਰਨਾ ਵਾ, ਤੇ ਫਿਰ ਮੈਂ ਸਾਰੇ ਨਿੰਬੂ ਬਾਅਦ ਚ ਕਰਕੇ ਤੁਹਾਨੂੰ ਦਿਖਾ ਦੂੰ। ਜਦੋਂ ਆਪਾਂ ਐਂ ਕੱਟ ਲਾ ਦਿੰਦੇ ਆ, ਕਿਉਂਕਿ ਇਹਨਾਂ ਦੇ ਵਿੱਚ ਰਸਾ ਬਹੁਤ ਜ਼ਿਆਦਾ, ਜਦੋਂ ਆਪਾਂ ਇਹਨਾਂ ਵਿੱਚ ਮਸਾਲਾ ਭਰਾਂਗੇ, ਇਹਨਾਂ ਵਿੱਚ ਮਸਾਲਾ ਨਹੀਂ ਭਰਿਆ ਜਾਣਾ। ਤੇ ਹੁਣ ਆਪਾਂ ਕੀ ਕਰਨਾ, ਨਿੰਬੂ ਨਿਚੋੜ ਲੈ ਲਓ, ਚਾਹੇ ਹੱਥ ਦੇ ਨਾਲ, ਹੱਥ ਦੇ ਨਾਲ ਸੋਤੋਂ ਨਹੀਂ ਠੀਕ ਆਉਂਦਾ, ਆਹ ਨਿੰਬੂ ਕੱਟਿਆ ਹੋਇਆ ਪਾਸਾ ਥੱਲੇ ਰੱਖਣਾ, ਨਿੰਬੂ ਨਿਚੋੜ ਦੇ ਨਾਲ ਐਂ ਆਪਾਂ ਨਿਚੋੜ ਦੇਣਾ।
ਆਹ ਦੇਖੋ, ਇਦਾਂ ਹੋ ਗਿਆ। ਹੁਣ ਇਹਦੇ ਵਿੱਚ ਮਸਾਲਾ ਭਰਿਆ ਜਾਣਾ। ਬਾਹਲਾ ਜ਼ਿਆਦਾ ਨਹੀਂ ਨਿਚੋੜਨਾ, ਜਿਵੇਂ ਇਹਦੇ ਵਿੱਚੋਂ ਵੀ ਰਸਾ ਥੋੜਾ ਜਿਹਾ, ਪਰ ਰਸਾ ਐ ਥੋੜਾ ਜਿਹਾ, ਦੇਖੋ, ਥੋੜਾ ਜਿਹਾ ਕੱਢ ਦੇਣਾ ਤੇ ਬਾਅਦ ਵਿੱਚ ਨਿੰਬੂ ਨੂੰ ਅੱਡ ਭਾਂਡੇ 'ਚ ਐਂ ਰੱਖ ਦਿਓ। ਨਾਲੇ ਤੇ ਇਹਦੇ ਨਾਲ ਬੀ ਨਿਕਲ ਜਾਣਗੇ। ਜਿਹੜਾ ਇਹ ਆਪਾਂ ਨਿੰਬੂਆਂ ਦੇ ਵਿੱਚੋਂ ਰਸਾ ਕੱਢਣਾ ਵਾ, ਇਹ ਤੁਸੀਂ ਕੁਛ ਨਹੀਂ ਇਹਨੂੰ ਕਰਨਾ, ਇਹ ਵੀ ਤੁਸੀਂ ਰੱਖਣਾ, ਇਹ ਵੀ ਤੁਹਾਨੂੰ ਮੈਂ ਬਾਅਦ ਚ ਦੱਸੂ। ਇਹ ਵੀ ਆਪਾਂ ਨਿੰਬੂਆਂ ਦੇ ਵਿੱਚ ਹੀ ਪਾਉਣਾ ਵਾ। ਤੇ ਐਦਾਂ ਪੁੱਠੇ ਕਰਨਾ, ਪੁੱਠਾ ਕਰਕੇ ਇੱਕ ਵਾਰ ਬਸ ਐਂ ਪੋਲਾ ਜਿਹਾ ਨੱਪਣਾ, ਪੂਰਾ ਨਹੀਂ ਨੱਪਣਾ। ਤੇ ਬਸ ਐਂ ਪੋਲਾ ਹੋ ਗਿਆ। ਹਾਂ ਦੇਖੋ, ਨਾਲੇ ਨਾਲੇ ਇਹਦੇ ਵਿੱਚ ਹੁਣ ਜਗ੍ਹਾ ਹੋ ਗਈ ਜਿਹਦੇ ਨਾਲ ਆਪਾਂ ਇਹਦੇ ਵਿੱਚ ਮਸਾਲਾ ਭਰ ਸਕਦੇ ਹਾਂ। ਤੇ ਇਦਾਂ ਹੀ ਆਪਾਂ ਕੱਟ ਲਾਉਣ ਤੋਂ ਬਾਅਦ ਨਿੰਬੂਆਂ ਨੂੰ, ਸਾਰੇ ਨਿੰਬੂਆਂ ਨੂੰ ਐਂ ਨਿਚੋੜ ਕੇ ਤੇ ਇਦਾਂ ਆਪਾਂ ਇੱਕ ਭਾਂਡੇ ਦੇ ਵਿੱਚ ਅੱਡ ਰੱਖ ਲੈਣਾ। ਬਾਅਦ ਵਿੱਚ ਆਪਾਂ ਮਸਾਲਾ ਰਲਾਵਾਂਗੇ, ਫੇਰ ਤੁਹਾਨੂੰ ਦਿਖਾਵਾਂਗੇ। ਹਾਂਜੀ, ਆਪਾਂ ਸਾਰੇ ਨਿੰਬੂਆਂ ਨੂੰ ਕੱਟ ਲਾ ਲਿਆ ਸੀ, ਸਾਰੇ ਨਿਚੋੜ ਲਏ ਆ ਤੇ ਇਹਨਾਂ ਦੇ ਵਿੱਚੋਂ ਆਪਾਂ ਇੰਨਾ ਰਸ ਕੱਢ ਲਿਆ। ਇਹ ਰਸ ਨੂੰ ਅੱਡ ਭਾਂਡੇ ਦੇ ਵਿੱਚ ਕੱਢ ਕੇ ਇਹਨੂੰ ਢੱਕ ਦਿਓ। ਇਹ ਆਪਾਂ ਬਾਅਦ ਵਿੱਚ ਪੁਣ ਕੇ ਵਿੱਚ ਪਾਵਾਂਗੇ। ਅੱਧੇ ਬੀ ਇਹਦੇ ਵਿੱਚ ਹੀ ਨਿਕਲ ਆਉਂਦੇ ਆ। ਇਹਨੂੰ ਆਪਾਂ ਪਾਸੇ ਰੱਖ ਦਿੰਦੇ ਆ। ਤੇ ਹੁਣ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ? ਇਹ ਆਪਣੇ 5.5 ਕਿਲੋ ਨਿੰਬੂ ਆ। 5.5 ਕਿਲੋ ਨਿੰਬੂਆਂ ਦੇ ਵਿੱਚ ਆਪਾਂ ਕੀ ਕੀ ਸਮਾਨ ਪਾਉਣਾ ਤੇ ਕਿੰਨਾ ਕਿੰਨਾ ਪਾਉਣਾ ਵਾ। ਤੇ ਇਹ ਤੁਸੀਂ ਸਮਾਨ ਜੇ ਮਾੜਾ ਮੋਟਾ ਵੱਧ ਘੱਟ ਵੀ ਹੋ ਗਿਆ, ਕੋਈ ਚੱਕਰ ਨਹੀਂ, ਤੁਸੀਂ ਆਪਦੇ ਹਿਸਾਬ ਨਾਲ ਵੀ ਪਾ ਸਕਦੇ ਆ, ਪਰ ਇੰਨਾ ਥੋੜ੍ਹਾ ਜਿਹਾ ਘੱਟ ਨਾ ਰੱਖਿਓ, ਵੱਧ ਭਲਾ ਰੱਖ ਲਿਓ ਸਮਾਨ ਤੇ, ਕਿਉਂਕਿ ਫੇਰ ਹੀ ਨਿੰਬੂ ਇਹ ਵਧੀਆ ਬਣਨੇ, ਕਿਉਂਕਿ ਇਹਦੇ ਵਿੱਚ ਪੂਰਾ ਰਸ ਭਰ ਜਾਣਾ। 5 ਕਿਲੋ ਨਿੰਬੂਆਂ ਦੇ ਵਿੱਚ ਆਪਾਂ 3 ਕਿਲੋ ਖੰਡ ਪਾਉਣੀ ਆ। 5.5 ਕਿਲੋ ਨਿੰਬੂ ਆਪਣੇ ਤੇ ਮੈਂ 5 ਕਿਲੋ ਨਿੰਬੂਆਂ ਦੇ ਹਿਸਾਬ ਨਾਲ ਦੱਸਦੀ ਆ ਤੁਹਾਨੂੰ, ਤੇ ਤੁਸੀਂ ਇਹਦੇ ਵਿੱਚ 3.25 ਕਿਲੋ ਖੰਡ ਪਾ ਲਿਓ। ਤੇ ਨੂਣ ਆਪਾਂ ਪਾਉਣਾ 800 ਗ੍ਰਾਮ, 5.5 ਕਿਲੋ ਨਿੰਬੂਆਂ ਦੇ ਹਿਸਾਬ ਨਾਲ ਹੀ ਮੈਂ ਦੱਸਦੀ ਆ ਤੁਹਾਨੂੰ। 3.25 ਕਿਲੋ ਆਪਾਂ ਪਾਉਣੀ ਆ ਖੰਡ। ਖੰਡ ਤੁਸੀਂ ਬਰੀਕ ਲੈ ਲਿਓ, ਮੇਰੇ ਕੋਲ ਪੀਸੀ ਹੋਈ ਖੰਡ ਆ ਤੇ ਮੈਂ ਇਹ ਖੰਡ ਲਿਆਂਦੀ ਆ ਪੀਸੀ ਹੋਈ। ਤੇ ਨੂਣ ਆਪਾਂ 800 ਗ੍ਰਾਮ ਲੈਣਾ ਵਾ। ਨੂਣ ਆ ਮੈਂ ਲੈ ਕੇ ਆਈ ਆ ਡੱਬਿਆਂ 'ਚ। ਤੇ ਕਾਲਾ ਨਮਕ ਪੀਸਿਆ ਹੋਇਆ ਲੈ ਕੇ ਆਈ ਆ। ਤੇ ਇਹ ਕਾਲਾ ਨਮਕ ਆਪਾਂ ਲੈਣਾ ਵਾ 260 ਗ੍ਰਾਮ। ਇਹ ਆਪਾਂ ਮਿਣ ਲਾਂਗੇ, ਮਿਣ ਕੇ ਆਪਾਂ 260 ਗ੍ਰਾਮ ਪਾ ਲਾਂਗੇ ਇਹਦੇ ਵਿੱਚੋਂ। ਤੇ ਫਿਰ ਕਾਲੀ ਮਿਰਚ, ਕਾਲੀ ਮਿਰਚ ਆਪਾਂ ਲੈਣੀ ਆ 60 ਗ੍ਰਾਮ, ਇਹ ਵੀ ਆਪਾਂ ਮਿਣ ਕੇ ਕੱਢ ਲਾਂਗੇ ਵਿੱਚੋਂ। ਤੇ ਲਾਲ ਮਿਰਚ ਦਾ ਪਾਊਡਰ ਆਪਾਂ ਲੈਣਾ 60 ਗ੍ਰਾਮ। ਜੀਰਾ ਆਪਾਂ ਲੈਣਾ 50 ਗ੍ਰਾਮ, ਇਹ ਆਪਾਂ ਪੀਸ ਕੇ ਲੈਣਾ, ਇਹ ਆਪਾਂ ਬਾਅਦ ਚ ਪੀਸਾਂਗੇ ਜੀਰੇ ਨੂੰ। ਅਜਮੈਣ, ਅਜਮੈਣ ਲੈਣੀ ਆਪਾਂ 40 ਗ੍ਰਾਮ, ਇਹ ਆਪਾਂ ਆਈ ਸਾਬਤ ਕੋਈ ਪਾਵਾਂਗੇ। ਤੇ ਲੌਂਗ ਆਪਾਂ ਲੈਣੇ ਆ 25 ਗ੍ਰਾਮ, ਤੇ ਇਹ ਆਪਾਂ ਪੀਸਣੇ ਆ ਲੌਂਗ ਵੀ। ਤੇ ਦਾਲਚੀਨੀ ਆਪਾਂ 25 ਗ੍ਰਾਮ ਲਵਾਂਗੇ, ਇਹ ਪੀਸੀ ਹੋਈ ਲਿਆਂਦੀ ਹੋਈ ਆਪਾਂ। ਤੇ ਵੱਡੀ ਇਲਾਇਚੀ ਆਪਾਂ 35 ਗ੍ਰਾਮ ਲਵਾਂਗੇ ਤੇ ਇਹ ਵੀ ਆਪਾਂ ਪੀਸ ਲੈਣੀ ਆ। ਤੇ ਮਗਾਂ ਆਪਾਂ ਲੈਣੀਆਂ 55 ਗ੍ਰਾਮ ਤੇ ਮਗਾਂ ਵੀ ਆਪਾਂ ਪੀਸਣੀਆਂ। ਜਿਹੜਾ ਸਮਾਨ ਪੀਸਿਆ ਹੋਇਆ ਠੀਕ ਆ, ਤੇ ਜਿਹੜਾ ਨਹੀਂ ਪੀਸਿਆ, ਜਿਵੇਂ ਹੋਏ ਆਹ ਮਗਾਂ ਹੋਈਆਂ, ਵੱਡੀ ਇਲਾਇਚੀ, ਲੌਂਗ ਤੇ ਜੀਰਾ, ਇਹ ਆਪਾਂ ਪੀਸ ਲਾਂਗੇ। ਜਮੈਣ ਆਪਾਂ ਸਾਬਤ ਕੋਈ ਪਾਵਾਂਗੇ। ਤੇ ਬਰਤਮਾਨ ਆਪਾਂ ਧੋ ਕੇ ਕੱਚ ਦਾ ਲੈ ਲਿਆ। ਕੋਸ਼ਿਸ਼ ਕਰਿਓ ਵੀ ਖੁੱਲ੍ਹਾ ਬਰਤਮਾਨ ਹੋਵੇ ਤੇ ਕਿਉਂਕਿ ਉਹਦੇ ਵਿੱਚ ਆਪਾਂ ਨਿੰਬੂ ਸਮਾਰ ਕੇ ਟਿਕਾ ਦਈਏ, ਕਿਉਂਕਿ ਸਾਰਾ ਸਮਾਨ ਵਿੱਚ ਐਨ ਸਮਾਰ ਕੇ ਪੈ ਜਾਵੇ। ਮੈਂ ਕੱਚ ਦਾ ਤਾਂ ਲਿਆ ਵਾ ਕਿਉਂਕਿ ਆਪਾਂ ਧੁੱਪ ਵੀ ਲਵਾਉਣੀ ਆ, ਪਲਾਸਟਿਕ ਦੇ ਨਾਲੋਂ ਕੱਚ ਦਾ ਵਧੀਆ ਰਹੂ। ਤੁਸੀਂ ਚੀਨੀ ਦਾ ਵੀ ਲੈ ਸਕਦੇ ਆ, ਵੀ ਚੀਨੀ ਦਾ ਬਰਤਮਾਨ ਲੈ ਲਓ। ਤੇ ਜਿਹੜਾ ਸਮਾਨ ਪੀਸਣ ਵਾਲਾ ਹੁਣ ਆਪਾਂ ਇਹਨੂੰ ਪੀਸ ਲਾਂਗੇ। ਮਗਾਂ ਤੁਸੀਂ ਜ਼ਰੂਰ ਪਾਇਓ, ਮਗਾਂ ਦੇ ਨਾਲ ਨਾਲੇ ਤਾਂ ਅਚਾਰ ਕਾਲਾ ਹੁੰਦਾ, ਨਾਲੇ ਇਹਦੀ ਮਹਿਕ ਬਹੁਤ ਸੋਹਣੀ ਆਉਂਦੀ ਆ। ਮਗਾਂ ਬਹੁਤ ਜ਼ਿਆਦਾ ਚੰਗੀਆਂ ਹੁੰਦੀਆਂ ਵਾ ਤੇ ਬਾਕੀ ਸਾਰਾ ਸਮਾਨ ਹੀ ਵਧੀਆ ਵਾ। ਤੇ ਤੁਸੀਂ ਹੋਰ ਵੀ ਜੇ ਕੋਈ ਮਸਾਲੇ ਪਾਉਣੇ ਆ ਤੁਸੀਂ ਵਿੱਚ ਪਾ ਸਕਦੇ ਆ। ਤੇ ਹੁਣ ਆਪਾਂ ਸਾਰਾ ਸਮਾਨ ਇਹਦੇ ਵਿੱਚੋਂ ਮਿਣ ਕੇ ਆਪਾਂ ਕੱਢ ਲੈਣਾ। ਤੇ ਤੁਹਾਡੇ ਕੋਲ ਜ਼ਿਆਦਾ ਤੁਸੀਂ ਦੁਕਾਨ ਤੋਂ ਹੀ ਪੂਰਾ ਉਹਨਾਂ ਸਮਾਨ ਉਹਨਾਂ ਤੋਂ ਕਹਿ ਦਿਓ ਵੀ ਸਾਨੂੰ ਮਿਣ ਕੇ ਲਿਫਾਫਿਆਂ 'ਚ ਪਾ ਦਿਓ, ਪਾ ਦੇਣਗੇ। ਨਹੀਂ ਮੇਰੇ ਕੋਲ ਤਾਂ ਆਹ ਮਿਣਨ ਵਾਸਤੇ ਹੈਗਾ ਨਹੀਂ, ਆਮ ਘਰਾਂ ਦੇ ਵਿੱਚ ਹੁੰਦਾ ਹੀ ਆ ਮਿਣਨ ਵਾਸਤੇ। ਤੁਸੀਂ ਓਨਾ ਓਨਾ ਮਿਣ ਕੇ ਸਮਾਨ ਕੱਢ ਲਿਓ। ਤੇ ਹੁਣ ਮੈਂ ਆ ਜਿਹੜਾ ਪੀਸਣ ਵਾਲਾ ਇਹ ਕੱਢ ਕੇ ਪੀਸ ਲੈਂਦੀ ਆ ਤੇ ਫਿਰ ਆਪਾਂ ਸਾਰਾ ਮਸਾਲਾ ਇੱਕ ਭਾਂਡੇ 'ਚ ਰਲਾ ਕੇ ਮੈਂ ਤੁਹਾਨੂੰ ਦਿਖਾ ਦਿੰਦੀ ਆ। ਫਿਰ ਕੱਲੇ ਕੱਲੇ ਨਿੰਬੂ ਦੇ ਵਿੱਚ ਭਰਨਾ ਤੁਹਾਨੂੰ ਦਿਖਾ ਦਿੰਦੀ ਹਾਂ ਨਾਲ ਦੀ ਨਾਲ। ਹਾਂਜੀ, ਆਪਾਂ ਖੰਡ ਲੈ ਲਈ 3.25 ਕਿੱਲੋ ਤੇ ਆਪਾਂ ਥੋੜ੍ਹਾ ਜਿਹਾ ਨੂਣ ਇਹਦੇ ਵਿੱਚ ਪਾ ਲਿਆ, ਬਾਕੀ ਸਾਰੇ ਮਸਾਲੇ ਪਾ ਲਏ ਜਿਹੜੇ ਪੀਸਣ ਵਾਲੇ ਸੀ ਉਹ ਪੀਸ ਲਏ ਆਪਾਂ। ਸਾਰੇ ਮਸਾਲੇ ਇਹਦੇ ਵਿੱਚ ਪਾ ਦਾਂਗੇ ਆਪਾਂ। ਇਹਦੇ ਵਿੱਚ ਆਪਾਂ ਕਾਲਾ ਨੂਣ ਪਾ ਲਾਂਗੇ। ਕਾਲੇ ਨੂਣ 'ਚ ਥੋੜ੍ਹੀਆਂ ਜਿਹੀਆਂ ਡਲੀਆਂ ਹੁੰਦੀਆਂ, ਇਹ ਸਮਾਰ ਕੇ ਰਲਾ ਲਿਓ। ਤੇ ਚਿੱਟਾ ਨੂਣ ਆਪਾਂ ਥੋੜ੍ਹਾ ਜਿਹਾ ਪਾ ਲਿਆ ਸੀ, ਬਾਕੀ ਆਹ ਵਾ ਇਹ ਆਪਾਂ ਸਾਰਾ ਪਾ ਦਾਂਗੇ। ਸਾਰੇ ਮਸਾਲੇ ਇੱਕ ਥਾਂ ਪਾ ਲਿਓ ਖੁੱਲ੍ਹੇ ਭਾਂਡੇ ਦੇ ਵਿੱਚ। ਤੁਹਾਨੂੰ ਇਹ ਲੱਗਦਾ ਹੋਊਗਾ ਵੀ ਇਹ ਜਿਹੜਾ ਮਸਾਲਾ ਵਾ ਨਿੰਬੂਆਂ ਦੇ ਹਿਸਾਬ ਨਾਲ ਵੱਧ ਆ, ਇਹ ਵੱਧ ਨਹੀਂਗਾ। ਮੈਂ ਅਚਾਰ ਪਾਇਆ, ਮੇਰੇ ਅਚਾਰ ਪਾਏ ਨੂੰ 5 ਸਾਲ ਹੋ ਗਏ। ਪੁਰਾਣਾ ਅਚਾਰ ਤੁਹਾਨੂੰ ਦਿਖਾਉਂਗੀ, ਕੁਛ ਵੀ ਨਹੀਂ ਹੋਇਆ ਅਚਾਰ ਨੂੰ, ਕਿਉਂਕਿ ਇਹ ਮਸਾਲੇ ਦੇ ਨਾਲ ਹੀ ਅਚਾਰ ਬਣਨਾ। ਲਾਲ ਮਿਰਚ ਆਪਾਂ ਕੜਛੀ ਕੁ ਪਾ ਲੈਣੀ ਆ, ਉਨੀ ਕੁ ਉਹ 60 ਗ੍ਰਾਮ ਬਣ ਜੂਗੀ।
ਤੇ ਹੁਣ ਆਪਾਂ ਸਾਰੇ ਮਸਾਲੇ ਨੂੰ ਐਂ ਰਲਾ ਲੈਣਾ ਚੰਗੀ ਤਰ੍ਹਾਂ। ਕਈਆਂ ਨੂੰ ਇਹ ਮਸਾਲਾ ਚੜ੍ਹਦਾ ਬਹੁਤ ਹੁੰਦਾ, ਉਹਦਾ ਨੱਕ ਬੰਨ੍ਹ ਲਿਓ, ਅੰਦਰ ਨਾ ਪਾਇਓ, ਬਾਹਰ ਬਹਿ ਕੇ ਪਾਇਓ, ਕਿਉਂਕਿ ਨਹੀਂ ਸਾਰੇ ਘਰ 'ਚੋਂ ਸਮੈਲ ਆਉਣ ਲੱਗ ਜਾਂਦੀ ਆ ਜੇ ਆਪਾਂ ਅੰਦਰ ਬਹਿ ਕੇ ਪਾਉਂਦੇ ਆ, ਤੇ ਨੱਕ ਨੂੰ ਬਹੁਤ ਜ਼ਿਆਦਾ ਚੜ੍ਹਦਾ, ਛਿੱਕਾਂ ਲੱਗ ਜਾਂਦੀਆਂ। ਹਾਂਜੀ, ਸਾਰਾ ਮਸਾਲਾ ਆਪਾਂ ਰਲਾ ਲਿਆ। ਹੁਣ ਆਪਾਂ ਇੱਕ ਇੱਕ ਨਿੰਬੂ ਲੈਣਾ। ਮਿਹਨਤ ਤਾਂ ਇਹ ਅਚਾਰ ਤੇ ਬਹੁਤ ਕਰਨੀ ਪੈਂਦੀ ਆ। ਇੱਕ ਇੱਕ ਨਿੰਬੂ ਦੇ ਵਿੱਚ ਆਪਾਂ ਐਂ ਮਸਾਲਾ ਭਰਨਾ ਪੂਰਾ, ਭਰ ਕੇ ਉਹਨੂੰ ਐਂ ਵਿੱਚ ਟਕਾਈ ਜਾਣਾ ਡੱਬੇ ਦੇ। ਮੈਂ ਤੁਹਾਨੂੰ 4-5 ਨਿੰਬੂ ਭਰ ਕੇ ਦਿਖਾ ਦਿੰਦੀ ਆ। ਉਹਨੂੰ ਐਂ ਕਰ ਲੈਣਾ ਉਂਗਲ ਦੇ ਨਾਲ, ਐਂ ਮਸਾਲਾ ਪਾ ਦੇਣਾ, ਸਮਾਰ ਕੇ ਨਿੰਬੂ ਪੂਰਾ ਐਂ ਭਰ ਦੇਣਾ ਮਸਾਲੇ ਦੇ ਨਾਲ। ਫਿਰ ਉਹਨੂੰ ਐਂ ਘੁੱਟ ਕੇ ਫੜ ਕੇ ਵਿੱਚ ਟਕਾਈ ਜਾਣੇ ਡੱਬੇ ਦੇ। ਜਿਵੇਂ ਉਹ ਅਗੜੇ ਦੁਗੜੇ ਜੇ ਨਾ ਸਿੱਟਿਓ, ਨਹੀਂ ਮਸਾਲਾ ਨਿਕਲ ਜੂ, ਕਿਉਂਕਿ ਇਹ ਜਦੋਂ ਦੋ ਦਿਨ ਐਂ ਪਿਆ ਰਹੂਗਾ, ਫਿਰ ਇਹਦੇ ਵਿੱਚੋਂ ਉੱਤੇ ਆਪਾਂ ਰਸ ਪਾ ਦਾਂਗੇ ਨਿੰਬੂਆਂ ਦਾ, ਉਹਦੇ ਨਾਲ ਇਹ ਸਾਰਾ ਰਸ ਜਿਹਾ ਬਣ ਜੂਗਾ, ਫੇਰ ਨਹੀਂ ਮਸਾਲਾ ਵਿੱਚੋਂ ਨਿੰਬੂਆਂ ਦੇ ਨਿਕਲਦਾ। ਇੱਦਾਂ ਰੱਖ ਦਿਓ। ਇੱਕ ਇੱਕ ਨਿੰਬੂ ਚੱਕਣਾ, ਮਿਹਨਤ ਤਾਂ ਜ਼ਰੂਰ ਲੱਗਦੀ ਹੈ ਇਹਦੇ ਤੇ, ਪਰ ਅਚਾਰ ਬਹੁਤ ਵਧੀਆ ਬਣਦਾ, ਹਾਜ਼ਮੇ ਵਾਲਾ ਬਣ ਜਾਂਦਾ। ਜਿੱਥੇ ਤੁਸੀਂ ਇੱਕ ਰੋਟੀ ਖਾਣੀ ਉੱਥੇ ਦੋ ਖਾ ਕੇ ਉੱਠੋਗੇ। ਮੈਂ ਤੁਹਾਨੂੰ ਪੁਰਾਣਾ ਅਚਾਰ ਵੀ ਦਿਖਾਊਂ ਵੀਡੀਓ ਦੇ ਐਂਡ 'ਚ। ਮੇਰੇ ਅਚਾਰ ਪਾਏ ਨੂੰ 5 ਸਾਲ ਹੋ ਗਏ। ਜਦੋਂ ਅਚਾਰ ਪੁਰਾਣਾ ਹੋ ਜਾਂਦਾ ਉਦੋਂ ਵੱਧ ਸਵਾਦ ਬਣ ਜਾਂਦਾ, ਜਮਾਂ ਕਾਲਾ ਹੋ ਜਾਂਦਾ ਇਹ। ਕਈ ਕਹਿ ਦਿੰਦੇ ਵੀ ਇਹ ਹਰੇ ਨਿੰਬੂਆਂ ਦਾ ਅਚਾਰ ਖਰਾਬ ਹੋ ਜੂ, ਪਰ ਬਿਲਕੁਲ ਨਹੀਂ ਹੁੰਦਾ। ਮੈਂ ਸ਼ਰਤ ਲਾ ਕੇ ਕਹਿ ਸਕਦੀ ਹਾਂ, ਕਿਉਂਕਿ ਮੇਰੇ ਪਾਇਆ ਹੋਇਆ ਅਚਾਰ ਮੈਂ ਪਾਉਂਦੀ ਹਾਂ, ਹਰ ਸਾਲ ਪਾਉਂਦੀ ਹਾਂ। ਪਰ ਜਿਹੜਾ ਪੁਰਾਣਾ ਅਚਾਰ ਹੋ ਜਾਂਦਾ ਉਹ ਇਦੋਂ ਵੀ ਵੱਧ ਸਵਾਦ ਹੁੰਦਾ ਨਵੇਂ ਅਚਾਰ ਨਾਲੋਂ। ਜਿਵੇਂ ਇਹ ਨਵਾਂ ਅਚਾਰ ਆਪਾਂ ਪਾ ਲਿਆ, ਇਹ ਹਜੇ ਆਪਾਂ ਸਾਲ ਨਾ ਖਾਓ, ਪੁਰਾਣਾ ਖਾਓ, ਵਧੀਆ ਰਹਿੰਦਾ ਵਾ, ਕਿਉਂਕਿ ਪੁਰਾਣਾ ਜਾਨੂੰ ਬਣ ਜਾਂਦਾ ਪੂਰਾ, ਤੇ ਨਵਾਂ ਅਚਾਰ ਓਨਾ ਸਵਾਦ ਨਹੀਂ ਬਣਦਾ ਜਿੰਨਾ ਪੁਰਾਣਾ ਅਚਾਰ ਬਣਦਾ ਵਾ। ਇੱਦਾਂ ਹੀ ਆਪਾਂ ਇੱਕ ਇੱਕ ਨਿੰਬੂ ਲੈ ਕੇ ਆਏ, ਸਾਰਾ ਪੂਰਾ ਮਸਾਲੇ ਨਾਲ ਭਰ ਕੇ ਆਏ ਆਪਾਂ ਪਾ ਦੇਣਾ। ਜਦੋਂ ਆਏ ਸਾਰੇ ਇੱਕ ਲੇਅਰ ਥੱਲੇ ਆ ਗਈ ਨਿੰਬੂਆਂ ਦੀ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਮੁੱਠੀ ਕੁ ਆਪਾਂ ਮਸਾਲਾ ਵਿੱਚ ਥੱਲੇ ਪਾ ਦੇਣਾ। ਫਿਰ ਆਪਾਂ ਦੂਜੀ ਲੇਅਰ ਆਏਂ ਲਾਵਾਂਗੇ, ਫਿਰ ਥੋੜ੍ਹਾ ਜਿਹਾ ਮਸਾਲਾ ਪਾ ਦੇਣਾ। ਆਏਂ ਆਪਾਂ ਸਾਰੇ ਨਿੰਬੂਆਂ 'ਚ ਮਸਾਲਾ ਭਰ ਕੇ ਜਿਹੜਾ ਮਸਾਲਾ ਬਚਿਆ ਆਪਾਂ ਸਾਰਾ ਵਿੱਚ ਹੀ ਪਾਉਣਾ। ਤੁਹਾਨੂੰ ਲੱਗੂਗਾ ਵੱਧ, ਇਹ ਵੱਧ ਨਹੀਂਗਾ। ਮੈਂ ਤੁਹਾਨੂੰ ਜਦੋਂ ਸਾਰੇ ਨਿੰਬੂ ਭਰ ਲਏ ਤੁਹਾਨੂੰ ਬਾਅਦ ਵਿੱਚ ਦਿਖਾਉਂਦੀ ਹਾਂ। ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ ਜੇ ਜ਼ਿਆਦਾ ਦਿਖਾ ਦਿਓ, ਤੇ ਮੈਂ ਤਾਂ ਹੀ ਤੁਹਾਨੂੰ ਮੇਨ ਮੇਨ ਹੀ ਸਾਰਾ ਦੱਸਦੀ ਹਾਂ ਵੀ ਵੀਡੀਓ ਆਪਾਂ ਜ਼ਿਆਦਾ ਲੰਬੀ ਨਾ ਕਰੀਏ। ਹਾਂਜੀ, ਆਪਾਂ ਇੰਨੇ ਨਿੰਬੂ ਪਾਤੇ ਆ। ਮੇਰੀ ਆਵਾਜ਼ ਦਾ ਫਰਕ ਲੱਗਦਾ ਹੋਊਗਾ ਕਿ ਮੈਨੂੰ ਮਸਾਲਾ ਚੜ੍ਹ ਗਿਆ। ਤੇ ਹੁਣ ਆਪਾਂ ਆਏਂ ਵਿੱਚ ਖੰਡਾ ਦਾਂਗੇ ਥੋੜ੍ਹਾ ਥੋੜ੍ਹਾ। ਜਦੋਂ ਥੋੜ੍ਹੇ ਥੋੜ੍ਹੇ ਨਿੰਬੂ ਆਪਾਂ ਵਿੱਚ ਪਾਈ ਜਾਵਾਂਗੇ, ਫਿਰ ਥੋੜ੍ਹਾ ਥੋੜ੍ਹਾ ਐਂ ਆਪਾਂ ਮਸਾਲਾ ਸਾਰੇ ਨਿੰਬੂਆਂ ਦੇ ਉੱਤੇ ਖੰਡਾਉਣਾ ਵਾ।
ਇਹਦੇ ਨਾਲ ਸਾਰੇ ਨਿੰਬੂਆਂ 'ਚ ਹੋਰ ਵੀ ਮਸਾਲਾ ਰਚ ਜੂ। ਤੇ ਹੁਣ ਆਪਾਂ ਹੋਰ ਭਰ ਕੇ ਨਿੰਬੂ ਉੱਤੇ ਰੱਖ ਦਾਂਗੇ, ਫਿਰ ਉਹਨਾਂ ਦੇ ਉੱਤੇ ਐ ਨਿੰਬੂ ਪਾ ਦਾਂਗੇ, ਆਪਾਂ ਮਸਾਲਾ ਪਾ ਦਾਂਗੇ। ਇਦਾਂ ਹੀ ਆਪਾਂ ਸਾਰੇ ਨਿੰਬੂ ਇਹਦੇ ਵਿੱਚ ਇਦਾਂ ਹੀ ਰੱਖ ਦੇਣੇ। ਹਾਂਜੀ, ਆਪਾਂ ਸਾਰੇ ਨਿੰਬੂ ਪਾ ਲਏ ਸੀ। ਆਹ ਦੇਖ ਲਓ, ਇੱਥੋਂ ਦੀ ਥੱਲੇ ਦੇਖ ਸਕਦੇ ਹੋ ਤੁਸੀਂ। ਤੇ ਮਸਾਲਾ ਥੋੜਾ ਪਾਇਆ ਵਿੱਚ ਆਪਾਂ, ਬਾਕੀ ਹਜੇ ਇੱਧਰ ਪਿਆ ਵਾ ਪਾਉਣ ਵਾਲਾ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਹਿਲਾਂ ਮਸਾਲਾ ਪਾ ਲਾਂਗੇ। ਸਾਰਾ ਹੀ ਖੰਡਾ ਕੇ ਪਾ ਦਾਂਗੇ। ਤੁਹਾਨੂੰ ਲੱਗਦਾ ਉਹ ਮਸਾਲਾ ਵੱਧ ਆ, ਪਰ ਜਦੋਂ ਇਹ 2-3 ਦਿਨਾਂ ਤੋਂ ਬਾਅਦ ਜਦੋਂ ਸਾਰਾ ਵਿੱਚੋਂ ਖੰਡ ਪਿਘਲ ਗਈ, ਚਾਸ਼ਨੀ ਜੀ ਇਹਨਾਂ ਹੀ ਖੰਡ ਦੀ ਬਣ ਗਈ, ਇਹ ਤੋਂ ਬਾਅਦ ਸਾਰਾ ਵਿੱਚ ਰਚ ਜਾਣਾ। ਜਿੰਨਾ ਇਹਦੇ ਵਿੱਚ ਮਸਾਲਾ ਹੋਊ, ਓਨੇ ਨਿੰਬੂ ਵਧੀਆ ਬਣਨਗੇ ਤੇ ਓਨਾ ਹੀ ਮਸਾਲੇ ਵੱਧ ਦੇ ਨਾਲ ਅਚਾਰ ਸਵਾਦ ਬਣੂਗਾ। ਹੁਣ ਆਪਾਂ ਇੰਨਾ ਪਾਤਾ ਮਸਾਲਾ, ਇਹਨੂੰ ਖੰਡਾ ਵੀ ਦਿੱਤਾ ਪਾਸਿਆਂ ਤੇ। ਹੁਣ ਇਹਦੇ ਉੱਤੇ ਆਪਾਂ ਜਿਹੜੇ ਨਿੰਬੂ ਦਾ ਰਸ ਆਪਾਂ ਕੱਢਿਆ ਸੀਗਾ, ਨਿੰਬੂ ਨਿਚੋੜੇ ਸੀ, ਆਹ ਦੇ ਇੱਕ ਡੱਬਾ ਹੋ ਗਿਆ ਸੀ, ਇਹ ਪਾ ਦੇਣਾ। ਇਹਨੂੰ ਪੁਣ ਲਿਓ। ਪੁਣਨਾ ਇਹਦੇ ਵਿੱਚ ਤਾਂ ਵਾ ਕਿਉਂਕਿ ਇਹਦੇ ਵਿੱਚ ਬੀ ਬਹੁਤ ਜ਼ਿਆਦਾ ਹੋਣਗੇ, ਨਾਲੇ ਤੋਂ ਅੱਧੇ ਬੀ ਨਿਕਲ ਜਾਣਗੇ ਤੇ ਜਿਹੜਾ ਆਪਾਂ ਮਸਾਲਾ ਉੱਪਰ ਪਾਇਆ ਉਹ ਸਾਰਾ ਥੱਲੇ ਜਾ ਵੜੂਗਾ। ਇੰਨਾ ਕੁ ਆਪਾਂ ਫੇਰ ਪਾਉਂਦੇ ਹਾਂ। ਮਾੜਾ ਮਾੜਾ ਐਂ ਹਿਲਾ ਦਿਓ ਪਾਸਿਆਂ ਤੋਂ। ਇਹ ਨਿੰਬੂ ਦਾ ਰਸ ਜਿਹੜਾ ਆਪਾਂ ਕੱਢਿਆ, ਇਹਨਾਂ ਨੂੰ ਡੋਲਣਾ ਨੀਗਾ, ਇਹ ਵਿੱਚੇ ਹੀ ਪਾਉਣਾ, ਫੇਰ ਹੀ ਸਵਾਦ ਬਣਨਾ ਅਚਾਰ। ਨਹੀਂ ਨਹੀਂ, ਇਹ ਹੌਲੀ ਹੌਲੀ ਆਪੇ ਥੱਲੇ ਚਲਿਆ ਜਾਣਾ। ਮਾੜਾ ਮਾੜਾ ਹਿਲਾਉਂਦੇ ਰਹੋ। ਜਿਵੇਂ ਆਪਾਂ ਨਿੰਬੂ ਵਿੱਚ ਟਿਕਾਉਂਦੇ, ਉਹਦੇ ਵਿੱਚ ਬਿਰਲਾਂ ਜਿਹੀਆਂ ਹੋ ਜਾਂਦੀਆਂ, ਉਹ ਬਿਰਲਾਂ ਦੇ ਵਿੱਚ ਦੀ ਆਪੇ ਥੱਲੇ ਜਾ ਵੜੂਗਾ। ਨਹੀਂ, ਐਂ ਪਾਸੇ ਤੋਂ ਕਰ ਦਿਓ ਉਂਗਲ ਦੇ ਨਾਲ। ਆਪੇ ਥੱਲੇ ਜਾ ਵੜੂਗਾ ਸਾਰਾ। ਕਿਉਂਕਿ ਇਹਦੇ ਨਾਲ ਹੀ ਨਿੰਬੂ ਵਧੀਆ ਬਣਨੇ ਆ, ਰਸ ਨਾਲ ਹੀ। ਜਦੋਂ ਇਹ ਹੁਣ ਆਪਾਂ ਵਿੱਚ ਰਸ ਪਾਇਆ, ਇਹਦੇ ਨਾਲ ਜਿਹੜੀ ਖੰਡ ਤੇ ਨੂਣ ਆ ਉਹ ਪਿਘਲ ਜਾਣਾ, ਜਿਵੇਂ ਕਹਿ ਦੋ ਉਹਦੀ ਚਾਸ਼ਣੀ ਜਿਹੀ ਬਣ ਜਾਣੀ ਆ, ਰਸ ਬਣ ਜਾਣਾ ਵਿੱਚ ਤੇ ਉਹ ਸਾਰਾ ਨਿੰਬੂਆਂ ਦੇ ਵਿੱਚ ਰਚਣਾ। ਆ ਦੇਖੋ, ਐਂ ਕਰਨ ਨਾਲ ਬਿਰਲਾਂ ਦੇ ਵਿੱਚ ਸਾਰੇ ਚਲਿਆ ਗਿਆ।
ਹਾਂਜੀ, ਹੁਣ ਜਿਹੜਾ ਰਹਿ ਗਿਆ ਮਸਾਲਾ ਉਹ ਆਪਾਂ ਵਿੱਚ ਪਾ ਦੇਣਾ। ਜੇ ਤੁਸੀਂ ਇੱਕ ਦਿਨ 'ਚ ਇਹ ਮਸਾਲਾ ਨਹੀਂ ਪਾਉਣਾ, ਤੁਸੀਂ ਦੂਜੇ ਦਿਨ ਵੀ ਪਾ ਸਕਦੇ ਹੋ। ਜੇ ਤੁਹਾਡੇ ਕੋਲ ਡੱਬਾ ਹੈਗਾ ਛੋਟਾ ਵੀ ਵਿੱਚ ਜ਼ਿਆਦਾ ਹੋ ਗਿਆ, ਨਹੀਂ ਪੈਂਦਾ, ਤੁਸੀਂ ਇਹ ਮਸਾਲੇ ਨੂੰ ਡੱਬੇ 'ਚ ਪਾ ਕੇ ਰੱਖ ਲਿਓ। ਜਿਵੇਂ ਦੂਜੇ ਤੀਜੇ ਦਿਨ ਥੋੜ੍ਹੇ ਜਿਹੇ ਨਿੰਬੂ ਥੱਲੇ ਜਿਹੇ ਨੂੰ ਹੋ ਜਾਂਦੇ ਆ, ਫੇਰ ਤੁਸੀਂ ਵਿੱਚ ਪਾ ਦਿਓ। ਪਰ ਮੇਰੇ ਕੋਲ ਡੱਬਾ ਵੱਡਾ ਸੀ, ਮੈਂ ਤਾਂ ਹੀ ਪਹਿਲਾਂ ਡੱਬਾ ਖੁੱਲ੍ਹਾ ਲਓ, ਭਾਂਡਾ ਪਹਿਲਾਂ ਹੀ ਵੱਡਾ ਲੈ ਲਿਓ, ਕਿਉਂਕਿ ਹਿਲਾਉਣਾ ਵੀ ਪੈਂਦਾ ਵਾ ਅਚਾਰ, ਉਹਦੇ ਕਰਕੇ ਆਪਾਂ ਨੂੰ ਪਹਿਲਾਂ ਹੀ ਭਾਂਡਾ ਅਚਾਰ ਵਾਲਾ ਖੁੱਲ੍ਹਾ ਚਾਹੀਦਾ, ਵਿੱਚ ਭਲਾ ਅਚਾਰ ਘੱਟ ਹੀ ਹੋਵੇ, ਤੇ ਫਿਰ ਸਵਾਰ ਕੇ ਹਿਲਾਇਆ ਜਾਂਦਾ। ਹੁਣ ਆਪਾਂ ਉੱਤੇ ਪਾਤਾ, ਹੁਣ ਜਿਹੜਾ ਨਿੰਬੂ ਦਾ ਰਸ ਰਹਿ ਗਿਆ ਉਹ ਉੱਤੇ ਪਾ ਦੇਣਾ। ਪਾਉਣ ਦਾ ਨਾ ਬੀ ਬਹੁਤ ਜ਼ਿਆਦਾ ਬਾਹਰ ਆ ਗਏ। ਫਿਰ ਜਦੋਂ ਆਪਾਂ ਅਚਾਰ ਖਾਂਦੇ ਆ, ਦੇਖੋ ਡੱਬੇ ਦੇ ਵਿੱਚ ਕਿੰਨੇ ਜ਼ਿਆਦਾ ਬੀ ਆ, ਤੇ ਇੱਧਰੋਂ ਪੋਣੀ ਦੇ ਵਿੱਚ ਵੀ ਭਰ ਗਈ ਪੋਣੀ ਬੀਆਂ ਨਾਲ। ਇਹਦੇ ਨਾਲ ਨਿੰਬੂ ਨਿਚੋੜਨ ਨਾਲ ਨਾਲੇ ਤਾਂ ਬੀ ਨਿਕਲ ਜਾਂਦੇ, ਅਚਾਰ ਦੇ ਵਿੱਚ ਬੀ ਬਹੁਤ ਜ਼ਿਆਦਾ ਘੱਟ ਜਾਂਦੇ ਆ। ਤੇ ਹੁਣ ਤੁਸੀਂ ਜਦੋਂ ਰੋਜ਼ ਵੀ ਹਿਲਾਉਣਾ ਵਾ, ਇਹਨੂੰ ਐਂ ਜ਼ੋਰ ਜ਼ੋਰ ਦੀ ਢੱਕਣ ਲਾ ਕੇ ਨਹੀਂ ਹਿਲਾਉਣਾ, ਇਹਨੂੰ ਬਸ ਇਦਾਂ ਹੀ ਮਾੜਾ ਮਾੜਾ ਹਿਲਾਉਣਾ। ਤੇ ਫਿਰ ਜਦੋਂ ਥੋੜ੍ਹਾ ਜਿਹਾ ਅਚਾਰ ਬਣ ਗਿਆ, ਉਹਨੂੰ ਥੋੜ੍ਹੀਆਂ ਜਿਹੀਆਂ ਧੁੱਪਾਂ ਲਵਾ ਦਿਓ। ਧੁੱਪ ਲਵਾਉਣ ਵੇਲੇ ਇਹਦੇ ਉੱਤੇ ਸਮਾਰ ਕੇ ਕੱਪੜਾ ਬੰਨ੍ਹ ਦਿਓ ਤੇ ਧੁੱਪ ਜ਼ਰੂਰ ਲਵਾਇਓ ਅਚਾਰ ਨੂੰ, ਤੇ ਰੋਜ਼ ਹਿਲਾਈ ਜਾਇਓ। ਫਿਰ ਜਦੋਂ ਥੋੜ੍ਹਾ ਜਿਹਾ ਅਚਾਰ ਬਣ ਗਿਆ, 15 ਕੁ ਦਿਨਾਂ ਬਾਅਦ ਫਿਰ ਤੁਸੀਂ ਕੜਛੀ ਦੇ ਨਾਲ ਹਿਲਾ ਸਕਦੇ ਹੋ। ਜਦੋਂ ਜ਼ਿਆਦਾ ਢੱਕਣ ਲਾ ਕੇ ਉਲਟ ਪੁਲਟ ਕਰੋਗੇ, ਫਿਰ ਜਿਹੜਾ ਨਿੰਬੂਆਂ ਦੇ ਵਿੱਚ ਆਪਾਂ ਮਸਾਲਾ ਭਰਿਆ ਵਾ ਉਹ ਮਸਾਲਾ ਨਿਕਲ ਜੂ। ਹੁਣ ਬੇਸ਼ੱਕ ਆਏਂ ਇਹਨੂੰ ਰੱਖ ਦਿਓ, ਜਿਹੜਾ ਉੱਤੇ ਰਸ ਆ ਉਹ ਆਪੇ ਹੌਲੀ ਹੌਲੀ ਥੱਲੇ ਚਲਿਆ ਜਾਊਗਾ, ਤੇ ਇਹਨੂੰ ਢੱਕ ਕੇ ਇਦਾਂ ਹੀ ਰੱਖ ਦਿਓ। ਕੋਸ਼ਿਸ਼ ਕਰਿਓ ਵੀ ਤੁਸੀਂ ਜਾਂ ਤਾਂ ਚੀਨੀ ਦਾ ਭਾਂਡਾ ਹੋਵੇ ਤੇ ਜਾਂ ਤੁਹਾਡੇ ਹੋਵੇ ਕੱਚ ਦਾ, ਕਿਉਂਕਿ ਜੇ ਪਲਾਸਟਿਕ ਲੈਣੀ ਹੈ ਤਾਂ ਪਲਾਸਟਿਕ ਦਾ ਭਾਂਡਾ ਵਧੀਆ ਲਿਓ, ਕਿਉਂਕਿ ਵਧੀਆ ਮੈਂ ਤਾਂ ਕਹਿੰਦੀ ਹਾਂ ਵੀ ਜਦੋਂ ਹੁਣ ਆਪਾਂ ਧੁੱਪ ਦੇ ਵਿੱਚ ਰੱਖਣਾ, ਜੇ ਥੋੜ੍ਹੀ ਜਿਹੀ ਮਾੜੀ ਪਲਾਸਟਿਕ ਹੁੰਦੀ ਆ ਫਿਰ ਉਹ ਧੁੱਪ ਦੇ ਵਿੱਚ ਗਰਮ ਹੋ ਜਾਂਦੀ ਆ ਤੇ ਉਹ ਵਿੱਚ ਰਲ ਜਾਂਦੀ ਆ ਤੇ ਉਹ ਆਪਣੇ ਸਰੀਰ ਲਈ ਠੀਕ ਨਹੀਂ। ਤੇ ਮੈਂ ਹੱਥ ਧੋ ਕੇ ਤੁਹਾਨੂੰ ਪੁਰਾਣਾ ਅਚਾਰ ਦਿਖਾਉਂਦੀ ਆ, ਜਿਹੜਾ ਮੇਰਾ 5 ਸਾਲ ਪੁਰਾਣਾ ਅਚਾਰ ਆ। ਹਾਂਜੀ, ਆਹ ਦੇਖੋ ਪੁਰਾਣਾ ਅਚਾਰ ਆ, ਇਹ 5 ਸਾਲ ਪੁਰਾਣਾ ਅਚਾਰ ਆ। ਇਦਾਂ ਹੀ ਪਾਇਆ ਮੈਂ ਤੁਹਾਡੇ ਸਾਹਮਣੇ, ਉਵੇਂ ਹੀ ਸਾਬਤੇ ਨਿੰਬੂ ਆ। ਜਿਹੜਾ ਇਹਦੇ ਵਿੱਚ ਰਸ ਹੁੰਦਾ ਇਹ ਵੀ ਬਹੁਤ ਜ਼ਿਆਦਾ ਸਵਾਦ ਹੁੰਦਾ। ਇਹਨੂੰ ਤੁਸੀਂ ਇਦਾਂ ਵੀ ਕਰ ਸਕਦੇ ਆ, ਜਿਵੇਂ ਤੁਸੀਂ ਨਿੰਬੂ ਦਾ ਅਚਾਰ ਮੁੱਕ ਗਿਆ ਤੇ ਜਿਹੜਾ ਰਸ ਜਿਹਾ ਬਚ ਗਿਆ ਉਹਦੇ ਵਿੱਚ ਤੁਸੀਂ ਮਿਰਚਾਂ ਦਾ ਅਚਾਰ ਪਾ ਦਿਓ, ਮਿਰਚਾਂ ਬਹੁਤ ਜ਼ਿਆਦਾ ਸਵਾਦ ਬਣਦੀਆਂ ਇਦਾਂ ਕਰਨ ਨਾਲ, ਤੇ ਬਿਲਕੁਲ ਖਰਾਬ ਨਹੀਂ ਹੁੰਦਾ ਅਚਾਰ। ਮੈਂ ਕੱਚ ਦੇ ਬਰਤਮਾਨ 'ਚ ਹੀ ਪਾਇਆ ਸੀ ਅੱਗੇ ਵੀ, ਤੇ 5 ਸਾਲ ਪੁਰਾਣਾ, ਮੇਰੇ ਕੋਲ ਥੋੜ੍ਹਾ ਹੀ ਰਹਿ ਗਿਆ ਸੀਗਾ ਅਚਾਰ ਇਹ। ਤੇ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ, ਜਦੋਂ ਵੀ ਤੁਸੀਂ ਅਚਾਰ ਕੱਢਣਾ ਵਾ, ਜਾਂ ਤਾਂ ਤੁਸੀਂ ਕੜਛੀ ਲੈ ਲਿਓ ਤੇ ਜਾਂ ਤੁਹਾਡੇ ਹੱਥ ਧੋ ਕੇ ਬਿਲਕੁਲ ਸੁੱਕੇ ਹੱਥ ਹੋਣੇ ਚਾਹੀਦੇ ਆ। ਪਾਣੀ ਵਾਲਾ ਹੱਥ ਤੁਸੀਂ ਅਚਾਰ ਦੇ ਵਿੱਚ ਨਹੀਂ ਪਾਉਣਾ, ਨਾ ਤੁਸੀਂ ਆਟੇ ਵਾਲਾ, ਜਿਵੇਂ ਕਹਿੰਦੇ ਹੁੰਦੇ ਵੀ ਅੰਨ ਵਾਲਾ ਹੱਥ ਨਹੀਂ ਅਚਾਰ ਦੇ ਵਿੱਚ ਪਾਉਣਾ ਤੇ ਗਿੱਲਾ ਹੱਥ ਨਹੀਂ ਪਾਉਣਾ, ਨਹੀਂ ਅਚਾਰ ਖਰਾਬ ਹੋ ਜਾਂਦਾ। ਉੱਥੇ ਤੁਸੀਂ ਫਿਰ ਗਲਤ ਆ, ਉੱਥੇ ਅਚਾਰ ਖਰਾਬ ਹੋ ਜਾਣਾ। ਤੁਸੀਂ ਕਹੋਗੇ ਵੀ ਤੁਸੀਂ ਕਹਿੰਦੇ ਸੀ ਇੰਨਾ ਸਾਲ ਕੱਢਣਗੇ, ਵੀ ਅਚਾਰ ਖਰਾਬ ਹੋ ਗਿਆ। ਤੇ ਇਹ ਜ਼ਰੂਰ ਦੋ ਤਿੰਨ ਗੱਲਾਂ ਦਾ ਧਿਆਨ ਰੱਖਣਾ ਇਹਦੇ ਵਿੱਚ। ਇੱਕ ਤਾਂ ਜਿਵੇਂ ਅੰਬ ਦਾ ਅਚਾਰ ਵੀ, ਕੋਈ ਵੀ ਅਚਾਰ ਆ, ਉਹਦੇ ਵਿੱਚ ਆਪਾਂ ਗਿੱਲਾ ਹੱਥ ਨਹੀਂ ਪਾਉਣਾ ਜਾਂ ਗਿੱਲਾ ਕੋਈ ਚਮਚਾ ਜਾਂ ਕੜਛੀ ਨਹੀਂ ਪਾਉਣੀ, ਸੁੱਕਿਆ ਹੋਣਾ ਚਾਹੀਦਾ, ਫੇਰ ਆਪਾਂ ਕੱਢ ਸਕਦੇ ਹਾਂ। ਤੇ ਆਟੇ ਵਾਲਾ ਹੱਥ ਨਹੀਂ ਪਾਉਣਾ, ਨਹੀਂ ਅਚਾਰ ਖਰਾਬ ਹੋ ਜਾਂਦਾ ਵਾ। ਤੇ ਆਹ ਤੁਹਾਡੇ ਸਾਹਮਣੇ ਹੀ ਆ, 5 ਸਾਲ ਪੁਰਾਣਾ ਅਚਾਰ ਆ। ਆਹ ਦੇਖ ਲਓ, ਉਵੇਂ ਹੀ ਨਿੰਬੂ ਸਾਫ਼ ਤੇ ਆ, ਕੁਛ ਵੀ ਨਹੀਂ ਹੋਇਆ ਇਹਨੂੰ। ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਆ। ਆਹ ਦੇਖ ਲਓ, ਵਿੱਚੋਂ ਵੀ ਐਨ ਮਸਾਲਾ ਭਰਿਆ। ਦੇਖੋ, ਐਂ ਹੱਥ ਲਾਏ ਤੋਂ ਟੁੱਟਦਾ ਅਚਾਰ, ਹਿਲਾਏ ਤੋਂ ਵੀ ਨਹੀਂ ਟੁੱਟਦਾ, ਜਿਵੇਂ ਹੱਥ ਦੇ ਨਾਲ ਹੀ ਟੁੱਟਦਾ। ਮਸਾਲਾ ਪੂਰਾ ਭਰਿਆ ਹੋਣ ਕਰਕੇ ਪੂਰਾ ਵਧੀਆ ਵਿੱਚ ਤੱਕ ਬਣਿਆ ਵਾ। ਸਾਬਤੇ ਹੀ ਨਿੰਬੂ ਉਦਾਂ ਪਏ ਆ, ਜਿਵੇਂ ਇੰਨਾ ਸਾਲ ਪੁਰਾਣਾ ਵਾ। ਹਿਲਾਉਣ ਵੇਲੇ ਜ਼ਰੂਰ ਧਿਆਨ ਰੱਖਣਾ, ਜਦੋਂ ਕੜਛੀ ਨਾਲ ਵੀ ਹਿਲਾਉਣਾ, ਪੋਲੇ ਪੋਲੇ ਹੱਥਾਂ ਨਾਲ ਹਿਲਾਉਣਾ। ਇਹ ਨਹੀਂ ਵੀ ਪੂਰਾ ਹੀ ਉਥਲ ਪੁਥਲ ਕਰ ਦੋ ਵੀ ਮਸਾਲਾ ਵਿੱਚੋਂ ਨਿਕਲ ਜਾਵੇ ਤੇ ਨਿੰਬੂ ਊਂ ਹੀ ਹੋ ਜਾਣ, ਖਿੰਡ ਜਾਣ। ਇਦਾਂ ਨਹੀਂ, ਬਹੁਤ ਢੰਗ ਦੇ ਨਾਲ ਹਿਲਾਉਣਾ, ਜਿਵੇਂ ਮੈਂ ਤੁਹਾਨੂੰ ਦੱਸਦੀ ਆ ਵੀ ਕਿੱਦਾਂ ਹਿਲਾਉਣਾ। ਜਿਵੇਂ ਹੁਣ ਆਪਾਂ ਅਚਾਰ ਹਿਲਾਉਣਾ, ਆਏਂ ਕਿਨਾਰੇ ਦੇ ਵਿੱਚੋਂ ਆਏਂ ਕੜਛੀ ਕਰਕੇ ਇਹਨੂੰ ਇਦਾਂ ਹਿਲਾਉਣਾ, ਇਦਾਂ ਬਹੁਤ ਹੀ ਧਿਆਨ ਦੇ ਨਾਲ ਇਦਾਂ। ਆਹ ਦੇਖੋ, ਉਦਾਂ ਹੀ ਸਾਬਤੇ ਵਧੀਆ ਰਹਿੰਦੇ ਆ। ਜੇ ਹੁਣ ਆਪਾਂ ਆਈਂ ਕੜਛੀ ਨਾਲ ਘੋਲ ਦਾਂਗੇ ਤਾਂ ਉਹ ਸਾਰੇ ਘੁਲ ਜਾਣਗੇ, ਠੀਕ ਨਹੀਂ ਰਹਿਣਾ ਅਚਾਰ। ਤੇ ਅਚਾਰ ਨੂੰ ਰੋਜ਼ ਥੋੜ੍ਹਾ ਥੋੜ੍ਹਾ ਇਦਾਂ ਇਦਾਂ ਡੱਬਾ ਐਂ ਐਂ ਕਰਕੇ, ਐਂ ਐਂ ਕਰਕੇ ਹਿਲਾਉਂਦੇ ਰਹੋ। 10-15 ਦਿਨਾਂ ਬਾਅਦ ਕੜਛੀ ਦੇ ਨਾਲ ਹਿਲਾਓ ਤੇ ਧੁੱਪ ਦੇ ਵਿੱਚ ਜ਼ਰੂਰ ਰੱਖੋ। ਜਦੋਂ ਆਪਾਂ ਧੁੱਪ ਦੇ ਵਿੱਚ ਰੱਖਦੇ ਹਾਂ, ਜਿਵੇਂ ਹੁਣ ਆਪਾਂ ਖੰਡ ਪਾਉਂਦੇ ਹਾਂ, ਆਹ ਦੇਖੋ ਇਹਦੇ ਵਿੱਚ ਪਾਇਆ ਵਾ, ਆਪਾਂ ਸਾਰਾ ਕੁਝ ਪਾਇਆ ਨਵੇਂ ਅਚਾਰ ਦੇ ਵਿੱਚ, ਮਸਾਲਾ ਸਾਰਾ ਪਾਉਂਦੇ ਹਾਂ। ਇੱਕ ਧੁੱਪ ਦੇ ਨਾਲ ਜਿਹੜੀ ਹੁਣ ਰਸਾ ਉੱਤੇ ਆਪਾਂ ਨਿੰਬੂ ਦਾ ਰਸ ਪਾ ਦਿੰਦੇ ਹਾਂ, ਉਹਦੇ ਨਾਲ ਖੰਡ ਤੇ ਨੂਣ ਪਿਘਲ ਜਾਂਦਾ, ਉਹਦੇ ਨਾਲ ਚਾਸ਼ਣੀ ਜਿਹੀ ਬਣ ਜਾਂਦੀ ਆ। ਦੇਖੋ, ਮਸਾਲਾ ਵਧੀਆ ਬਣ ਜਾਂਦਾ, ਉਹਦੇ ਨਾਲ ਨਿੰਬੂ ਵਿੱਚ ਰਹਿੰਦੇ ਆ ਤੇ ਅਚਾਰ ਬਹੁਤ ਸਵਾਦ ਬਣਦਾ ਵਾ। ਤੇ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ, ਕਿਉਂਕਿ ਆਪਣੇ ਪੁਰਾਣੇ ਬਜ਼ੁਰਗ ਇਦਾਂ ਹੀ ਅਚਾਰ ਪਾਉਂਦੇ ਹੁੰਦੇ ਸੀ, ਪਰ ਇਹ ਤੇ ਮਿਹਨਤ ਜ਼ਰੂਰ ਲੱਗਦੀ ਆ। ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ। ਸ਼ਹਿਰ ਨਾਲੋਂ ਵਧੀਆ ਅਚਾਰ ਘਰੇ ਆਪਾਂ ਬਣਾ ਸਕਦੇ ਹਾਂ। ਇਹੋ ਜਿਹਾ ਅਚਾਰ ਤਾਂ ਆਪਾਂ ਨੂੰ ਮੁੱਲ ਵੀ ਨਹੀਂ ਮਿਲਦਾ ਜੇ ਸੋਚੀਏ। ਤੇ ਮਿਹਨਤ ਇੱਕ ਮਿਹਨਤ ਹੀ, ਆਪਾਂ ਇੱਕ ਮਿਹਨਤ ਕਰ ਲਾਂਗੇ। ਤੇ ਤੁਸੀਂ ਵੀ ਅਚਾਰ ਜ਼ਰੂਰ ਬਣਾਇਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।